ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਹਰਕਮਲ ਸਿੰਘ, ਪਿੰਡ ਬੇਗਮਪੁਰ। ਦੀਵਾਲੀ, ਵਿਸ਼ਵਕਰਮਾ ਡੇ, ਬੰਦੀ ਛੋੜ, ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਦੇਸ਼ ਵਿਦੇਸ਼, ਨਗਰ ਨਿਵਾਸੀ, ਆਲੇ ਦੁਆਲੇ ਹਲਕੇ ਦੇ ਪਾਰਟੀ ਵਰਕਰਾਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈਆਂ। ਔਰ ਮੈਂ ਸਾਰਿਆਂ ਨੂੰ ਆਪਣੇ ਵੱਲੋਂ ਇਹ ਬੇਨਤੀ ਕਰਨੀ ਚਾਹੁੰਦਾ, ਇੱਕ ਤਾਂ ਜਿਹੜੀ ਦੀਵਾਲੀ ਆ, ਜੇ ਪਟਾਕਾ ਰਹਿਤ ਆਪਾਂ ਮਨਾਈਏ ਤਾਂ ਬਹੁਤ ਵਧੀਆ ਆ, ਕਿਉਂਕਿ ਪ੍ਰਦੂਸ਼ਣ ਇੰਨਾ ਕੁ ਹੋਇਆ ਆ, ਲੋਕ ਤਾਂ ਪਹਿਲਾਂ ਹੀ ਬਹੁਤ ਬਿਮਾਰੀਆਂ ਤੋਂ ਪੀੜਤ ਆ। ਬਾਕੀ ਕਿਸਾਨਾਂ ਨੂੰ ਮੈਂ ਮੈਸੇਜ ਦੇਣਾ ਚਾਹੁੰਦਾ, ਜੇ ਪਰਾਲੀ ਰਹਿਤ ਮਨਾਈ ਜਾਵੇ ਤਾਂ, ਪਰਾਲੀ ਵੀ ਨਾ ਲਾਈ ਜਾਵੇ ਤਾਂ ਉਹ ਵੀ ਬਹੁਤ ਵਧੀਆ ਆ। ਬਾਕੀ ਬੱਚੇ ਨਸ਼ਿਆਂ ਤੋਂ ਬਚਣ, ਚੰਗੇ ਪਾਸੇ ਲੱਗਣ। ਮੇਰਾ ਇਹ ਵੀ ਸੁਨੇਹਾ ਸਾਰੇ ਨੌਜਵਾਨ ਪੀੜ੍ਹੀ ਨੂੰ ਕਿ ਨਸ਼ਿਆਂ ਤੋਂ ਬਚੋ। ਬਾਕੀ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ, ਮੇਰੀ ਪਾਰਟੀ ਵੱਲੋਂ ਔਰ ਮੇਰੀ ਸਾਰੀ ਪੰਚਾਇਤ ਵੱਲੋਂ ਇਹ ਲੱਖ ਲੱਖ ਵਧਾਈਆਂ ਹੋਣ ਸਾਰਿਆਂ ਨੂੰ।